ਬਟਾਲਾ ਸ਼ਹਿਰ ਦੇ ਅੰਦਰੂਨੀ ਸ਼ਹਿਰ ਭੀੜ ਵਾਲੇ ਇਲਾਕੇ ਸਿਨੇਮਾ ਰੋਡ 'ਚ ਉਸ ਵੇਲੇ ਤਰਸਾਲੀ ਮਚ ਗਈ ਜਦ ਇੱਕ ਤੰਗ ਰਸਤੇ ਗਲੀ 'ਚ ਇੱਕ ਗੱਡੀ ਚਾਲਕ ਨੇ ਗੱਡੀ ਵਾੜ ਲਈ ਅਤੇ ਗੱਡੀ ਨੂੰ ਵਾਪਸ ਲੈ ਕੇ ਜਾਣ ਦੀ ਜਗ੍ਹਾ ਗੱਡੀ ਚਲਾਉਣ ਵਾਲੇ ਵੱਲੋਂ ਬਿਨਾਂ ਕਿਸੇ ਰਾਹਗੀਰ ਜਾਂ ਉੱਥੇ ਖੜੇ ਲੋਕਾਂ ਦੀ ਪਰਵਾਹ ਕੀਤੇ ਬਿਨਾਂ ਬੜੇ ਹੀ ਗਲਤ ਢੰਗ ਦੇ ਨਾਲ ਗੱਡੀ ਤੇਜ਼ ਰਫ਼ਤਾਰ ਚਲਾ ਕੇ ਗੱਡੀ ਕੱਢ ਲੈ ਗਿਆ। ਉਸੇ ਗੱਡੀ ਚਾਲਕ ਵੱਲੋਂ ਇਸ ਦੌਰਾਨ ਲੋਕਾਂ ਨੂੰ ਜ਼ਖਮੀ ਵੀ ਕਰ ਦਿੱਤਾ ਗਿਆ, ਜਦਕਿ ਇੱਕ ਦੁਕਾਨ ਦਾ ਵੱਡਾ ਨੁਕਸਾਨ ਵੀ ਹੋ ਗਿਆ। ਉੱਥੇ ਹੀ ਸਥਾਨਕ ਲੋਕਾਂ ਅਤੇ ਚਸ਼ਮਦੀਦਾਂ ਨੇ ਦੱਸਿਆ ਕਿ ਜੋ ਗੱਡੀ ਚਲਾ ਰਿਹਾ ਸੀ ਉਹ ਖੁਦ ਇਹ ਰੌਲਾ ਪਾ ਰਿਹਾ ਸੀ ਕਿ ਰਸਤਾ ਖਾਲੀ ਕਰ ਦਿਓ, ਮੇਰੇ ਪਿੱਛੇ ਪੁਲਿਸ ਲੱਗੀ ਹੈ। ਉਧਰ ਇਹ ਵੀ ਵੇਖਣ ਨੂੰ ਮਿਲਿਆ ਹੈ ਕਿ ਉਸੇ ਗੱਡੀ ਦੇ ਪਿੱਛੇ ਕੋਈ ਲੋਕ ਸਨ ਜੋ ਸਿਵਲ ਵਰਦੀ ਪੁਲਿਸ ਵਾਲੇ ਦਿਸ ਰਹੇ ਸਨ। ਉੱਥੇ ਹੀ ਇਸ ਪੂਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ। ਆਓ ਦਿਖਾਉਣਾ ਤੁਹਾਨੂੰ ਸੀਸੀਟੀਵੀ ਦੀ ਉਹ ਫੁਟੇਜ ਜਿਸ ਦੌਰਾਨ ਉਹ ਗੱਡੀ ਚਾਲਕ ਕਿਸ ਤਰ੍ਹਾਂ ਆਪਣੀ ਗੱਡੀ ਅੱਗੇ ਸਭ ਨੂੰ ਰੋਂਦਾ ਗਿਆ।
ਹਾਰਨ ਮਾਰਨ ਡਿਆ ਜ਼ੋਰ ਜ਼ੋਰ ਦੀ, ਕੰਧ 'ਚ ਮਾਰੀ ਲਿਆ ਕੇ।
ਇਹ ਡਰਾਈਵਰ ਸਾਈਡ ਤੇ ਆਇਆ ਬਾਅਦ ਚੋਂ।
ਹਾਂ, ਡਰਾਈਵਰ ਸਾਈਡ ਤੇ ਆਇਆ ਨਾ ਬਾਹਰ, ਮੋਟਰਸਾਈਕਲ ਦੇ ਪਰੇ ਕਰਨਾ। ਉਹ ਪੁਲਿਸ ਵਾਲੇ ਨੇ ਆਉਣਾ ਉਧਰੋਂ, ਪੀਲੇ ਪਟਕੇ ਵਾਲੇ ਨੇ ਫੇਰ।
ਆਹੋ, ਉਹ ਵੀ ਸਿਵਲ ਚ ਆਇਆ ਨਾ ਪਿੱਛੋਂ, ਤਾਂ ਹੀ ਉਹ।
ਫਿਰ ਹਾਂ, ਹੂੰ ਉਹ ਮੈਂ ਉਹਨੂੰ ਕਿਹਾ ਖਲੋਇਆ।
ਤੂੰ ਆਪਣੇ ਨੂੰ ਰੋਕਿਆ ਵਾ ਉਹਨੂੰ, ਠਹਿਰ ਜਾ ਇੱਕ ਮਿੰਟ, ਕਰ ਲੈਂਦਾ ਸਹੀ ਉਹਨੂੰ।
ਹਾਂ, ਉਹ ਆ ਗਿਆ ਨਾ ਪੁਲਿਸ ਵਾਲਾ। ਓ ਹੋ ਹੋ ਹੋ, ਭੈਣ, ਇੱਟ ਚੁੱਕੀ ਇਹਨੇ ਪੁਲਿਸ ਵਾਲੇ ਨੇ।
ਹੂੰ।
ਓਹੋ, ਠੀਕ ਆ। ਭੈਣ ਚੋ। ਮੈਂ ਭਾਜੀ ਅੰਦਰ ਬੈਠਾ ਸੀ ਤੇ ਨਾਲ ਮੇਰੇ ਨਾਲ ਕਸਟਮਰ ਬੈਠੇ, ਤੇ ਬਾਹਰੋਂ ਨਾ ਬੜੀ ਜ਼ੋਰ ਦੀ ਆਵਾਜ਼ ਆਈ ਹੈ ਕੋਈ ਚੀਜ਼ ਨੂੰ ਵੱਜਣ ਦੀ, ਗੱਡੀ ਵੱਜੀ। ਤੇ ਆਪਾਂ ਕਿਹਾ ਹਾਂ ਵੀ, ਉਹ ਕਹਿੰਦਾ ਮੋਟਰਸਾਈਕਲ ਪਰੇ ਕਰੋ ਫਟਾਫਟ।
ਆਪਾਂ ਮੋਟਰਸਾਈਕਲ ਪਰੇ ਕਰਨ ਲੱਗੇ ਕਿ ਸ਼ਾਇਦ ਕਿਸੇ ਨੂੰ ਜਲਦੀ ਹੋਏਗੀ। ਉਹ ਬਾਅਦ ਚੋਂ ਕਹਿੰਦਾ ਮੇਰੇ ਮਗਰ ਪੁਲਿਸ ਲੱਗੀ ਆ, ਮੈਨੂੰ ਪੁਲਿਸ ਨੇ ਮਾਰ ਦੇਣਾ ਆ। ਤੇ ਆਪਾਂ ਜਦੋਂ ਪੁਲਿਸ ਦਾ ਨਾਮ ਆਇਆ ਤੇ ਆਪਾਂ ਥੋੜ੍ਹੇ ਜਿਹੇ ਬੰਦਾ ਜੈਮ ਜਾਂਦਾ ਨਾ ਕਿ ਕੀ ਕਰਕੇ ਆ ਜਿਹੜਾ ਪੁਲਿਸ ਮਗਰ ਲੱਗੀ ਆ। ਇੰਨੇ ਚਿਰ ਨੂੰ ਭਾਜੀ ਪੁਲਿਸ ਆ ਗਈ ਆ। ਆਪਾਂ ਇਹਨੂੰ ਕਿਹਾ ਰੁਕ, ਇਹਨੇ ਐਕਸੀਲੇਟਰ ਦਿੱਤਾ, ਸਿੱਧੀ ਗੱਡੀ ਸਾਡੇ ਉੱਤੇ ਚੜਾਉਣ ਲੱਗਾ। ਆਪਾਂ ਛਾਲਾਂ ਮਾਰ ਕੇ ਵੜ ਗਏ ਅੰਦਰ। ਤੁਹਾਨੂੰ ਸੀਸੀਟੀਵੀ ਕੈਮਰੇ ਦੀ ਫੋਟੋ ਵੇਖ ਲਿਓ, ਲੋਕੀ ਸਾਰਿਆਂ ਨੇ ਛਾਲਾਂ ਮਾਰੀਆਂ, ਮੋਟਰਸਾਈਕਲ ਇਹਨੇ ਭੰਨਤੇ ਆ। ਉਸ ਤੋਂ ਬਾਅਦ ਇੱਕ ਬੰਦਾ ਹੈ, ਉਹਦੀ ਲੱਤ ਨੂੰ ਸੱਟ ਲੱਗੀ, ਇੱਕ ਦਾ ਚੂਲਾ ਤੋੜ ਗਿਆ ਆ ਤੇ ਬਾਹਰ ਇਹ ਆਟੋ ਵਾਲਾ ਜਿਹੜਾ ਆ ਉਹਨੂੰ ਥੱਲੇ ਦੇ ਗਿਆ ਆ। ਤੇ ਉਸ ਤੋਂ ਬਾਅਦ ਫਿਰ ਮਗਰ ਪੁਲਿਸ ਵੀ ਇਹਦੇ ਦੌੜੀ ਆ। ਉਹਨਾਂ ਨੇ ਇੱਥੋਂ ਇੱਟ ਵੀ ਚੁੱਕੀ ਆ ਪੁਲਿਸ ਵਾਲੇ ਨੇ, ਇੱਕ ਨੇ ਸਿਵਲ ਵਿੱਚ ਹੀ ਉਹਨੇ ਇੱਟ ਵੀ ਚੁੱਕ ਕੇ ਮਾਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਇਹ ਬੇਖੌਫ ਹੋ ਕੇ ਇੰਨੀ ਖਤਰਨਾਕ ਡਰਾਈਵਿੰਗ ਕੀਤੀ ਇਹਨੇ ਵੀ ਹਿੱਲ ਗਏ ਇੱਕ ਵਾਰੀ ਵੇਖ ਕੇ। ਆਪਾਂ ਦੁਕਾਨ ਦਾ ਬਹੁਤ ਨੁਕਸਾਨ ਇੱਕ ਹੋ ਗਿਆ, ਅੰਦਰ ਲੈਪਟਾਪ ਤੇ ਕੰਪਿਊਟਰ ਪਿਆ ਸੀ, ਉਹ ਵੀ ਥੱਲੇ ਡਿੱਗ ਗਿਆ, ਉਹਦੀ ਸਕਰੀਨ ਜਿਹੜੀ ਟੁੱਟ ਗਈ ਆ, ਉਹ ਵੀ ਮੈਂ ਤੁਹਾਨੂੰ ਵਿਖਾ ਸਕਦਾ ਆ।
ਤੁਹਾਡੇ
ਤੇ ਬਾਕੀ ਇੱਥੇ ਇੱਕ ਮੇਰਾ ਮੁਲਾਜ਼ਮ ਸੀ, ਉਹ ਬੈਠਾ ਸੀ, ਉਹ ਹੀ ਬਾਲ-ਬਾਲ ਬਚਿਆ ਆ। ਮੈਂ ਥੋੜ੍ਹਾ ਸਾਈਡ ਤੇ ਖਲੋਤਾ ਸੀ, ਬਾਕੀ ਉਹਨੂੰ ਸੱਟ ਲੱਗੀ ਜਿਹੜਾ ਕਸਟਮਰ ਸੀ, ਕਾਫੀ ਸੱਟ ਲੱਗੀ। ਉਹਦੇ ਪਿੱਛੋਂ ਆ ਸ਼ੀਸ਼ਾ ਵੀ ਵੱਜ ਗਿਆ ਲੱਕ ਦੇ ਵਿੱਚ ਤੇ ਉਹਦੇ ਚੂਲੇ ਤੇ ਵੀ ਸੱਟ ਲੱਗ ਗਈ ਆ।
ਇੱਕ ਇਹ ਜਿਹੜਾ ਰਾਹ।
ਇੱਧਰ ਭਾਜੀ ਗੱਡੀ ਕਦੀ ਨਿਕਲੀ ਨਹੀਂ, ਆਪਾਂ ਤੇ ਆਪ ਹੈਰਾਨ ਹੋ ਗਏ ਵੀ ਇਹ ਗੱਡੀ ਲੈ ਕਿਸ ਤਰ੍ਹਾਂ ਆਇਆ, ਕਿਉਂਕਿ ਇਹ ਗੱਡੀ ਵਾਸਤੇ ਰਸਤਾ ਹੀ ਨਹੀਂ ਹੈਗਾ। ਗੱਡੀ ਤੇ ਵੈਸੇ ਵੀ ਇੱਥੋਂ ਨਿਕਲ ਨਹੀਂ ਸਕਦੀ ਕੋਈ ਵੀ, ਪਰ ਇਹ ਪਤਾ ਨਹੀਂ ਕਿਸ ਤਰ੍ਹਾਂ ਗੱਡੀ ਕੱਢ ਲਿਆਇਆ। ਉਹ ਬਸ ਉਹੀ ਪੁਲਿਸ ਦਾ ਡਰ ਹੀ, ਇਹਨੂੰ ਕੋਈ ਕਾਂਡ ਕਰਕੇ ਆਇਆ ਸੀ ਤਕੜਾ, ਹੁਣ ਪਤਾ ਨਹੀਂ ਕੀ ਕਾਂਡ ਕਰਕੇ ਆਇਆ, ਲੇਕਿਨ ਇਹ ਕੋਈ ਕੋਈ ਛੋਟੀ ਮੋਟੀ ਵਾਰਦਾਤ ਨਹੀਂ ਕਰਕੇ ਆਇਆ, ਵਾਰਦਾਤ ਕੋਈ ਵੱਡੀ ਸੀ, ਜਿਹੜਾ ਇਹਨੂੰ ਇੰਨਾ ਡਰ ਸੀ ਕਿ ਇਹਨੂੰ ਇਹ ਨਹੀਂ ਪਤਾ ਲੱਗਾ ਵੀ ਅੱਗੋਂ ਕਿਸੇ ਦੀ ਜਾਨ ਵੀ ਜਾ ਸਕਦੀ ਆ।
ਰਜੇਸ਼ ਕੁਮਾਰ ਭਾਈ, ਆਟੋ ਚਲਾਉਣਾ ਭਾਈ ਮੈਂ। ਭਾਈ ਮੈਂ ਤੇ ਗੱਡੀ ਲੈ ਆਟੋ ਲੈ ਕੇ ਜਾਣਾ, ਯਕਦਮ ਅੱਗੇ ਆਟੋ ਕਰਤਾ, ਮੈਂ ਆ ਚਲਾਉਣ ਡਿਆ ਇੱਦਾਂ, ਯਕਦਮ ਗੱਡੀ ਇੰਨਾ ਪਛਾਣ ਕਰਦਾ, ਮੈਨੂੰ ਉਡਾ ਦੇਣੇ ਉਹ ਬੰਦੇ ਨੇ। ਚਿੱਟੇ ਰੰਗ ਦੀ ਗੱਡੀ, ਟਾਇਰ ਫਟੇ ਗੱਡੀ ਦੇ। ਕਾਰਨ ਮੈਨੂੰ ਲੱਗਦਾ ਭਾਈ ਕਾਂਡ ਕਰਕੇ ਆਇਆ ਕੋਈ ਲੱਗਦਾ ਬੰਦਾ ਉਹ।
ਮੇਰਾ ਨਾਮ ਲਵਪ੍ਰੀਤ ਆ ਜੀ। ਇੱਧਰੋਂ ਇੱਕ ਗੱਡੀ ਆਈ ਹੈ ਚਿੱਟੇ ਕਲਰ ਦੀ ਤੇ ਉਹਨੇ ਕਿਹਾ ਮੋਟਰਸਾਈਕਲ ਸਾਈਡ ਤੇ ਕਰੋ, ਤੇ ਮੈਂ ਮੋਟਰਸਾਈਕਲ ਸਾਈਡ ਤੇ ਕਰਨ ਲੱਗਾ ਤੇ ਉਹਨੇ ਜ਼ਿਆਦਾ ਤੇਜ਼ ਲਿਆ ਕੇ ਗੱਡੀ ਤੇ ਮੇਰੀ ਲੱਤ ਤੇ ਚੜ੍ਹਾਤੀ ਸੀ, ਤੇ ਉਦੋਂ ਇਹਨਾਂ ਦਾ ਵੀ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ। ਅਸੀਂ ਤੇ ਫਲੈਕਸ ਬੋਰਡ ਆਪਣੇ ਬਣਵਾਉਣ ਆਏ ਹੋਏ ਹਾਂ। ਉਹ ਕਹਿੰਦਾ ਮੇਰੇ ਮਗਰ ਪੁਲਿਸ ਲੱਗੀ ਹੈ, ਬਸ ਇਹੀ ਕਹਿ ਰਿਹਾ ਸੀ। ਹਾਂਜੀ, ਹੈਗੀ ਸੀ।